ਸਿਟੀ ਸਿਟੀਜ਼ਨ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਹੈਗੀਆਂ, ਬੇਸ਼ੱਕ ਜਿਹੜੇ ਕਿ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਕਿਸ ਤਰ੍ਹਾਂ ਦਾ ਐਕਟ ਪਾਸ ਕੀਤਾ ਗਿਆ ਹੈਗਾ, ਕਿਸ ਤਰ੍ਹਾਂ ਦੀ ਸਹੂਲਤ ਮਿਲੀ ਅਦਾਲਤ?
ਜਿਹੜਾ ਸੀਨੀਅਰ ਮੇਨਟੇਨੈਂਸ ਤੇ ਉਹਨਾਂ ਦੇ ਰੱਖ ਰਖਾਵ ਲਈ ਐਕਟ ਪਾਸ ਕੀਤਾ ਹੈ ਹਿੰਦੁਸਤਾਨ ਦੀ ਗਵਰਨਮੈਂਟ ਨੇ, ਉਹਦੇ ਵਿੱਚ ਸਾਰੇ ਤਰ੍ਹਾਂ ਦੇ ਪ੍ਰਾਵਧਾਨ ਨੇ। ਜੇ ਬੱਚਿਆਂ ਨਾਲ ਨੇ ਉਹਨਾਂ ਤੋਂ ਜ਼ਿਆਦਾ ਆਪਣੇ ਨਾਮ ਤੇ ਕਰਾ ਲਈ, ਉਹ ਵੀ ਵਾਪਸ ਲੈ ਸਕਦੇ ਨੇ। ਜੇ ਉਹਨਾਂ ਨੂੰ ਮੇਨਟੇਨੈਂਸ ਲੱਗੀ ਹੋਈ ਹੈ ਪਹਿਲਾਂ, ਤਾਂ ਉਹਦੇ ਵਿੱਚ ਵੀ ਪ੍ਰਾਵਧਾਨ ਹੈ ਕਿ ਮੇਨਟੇਨੈਂਸ ਲੱਗੀ ਰਹੂਗੀ, ਚਾਹੇ ਉਹ ਪ੍ਰਾਪਰਟੀ ਟ੍ਰਾਂਸਫਰ ਹੋ ਜਾਵੇ। ਬਾਕੀ ਜੇ ਮੇਨਟੇਨੈਂਸ ਵਗੈਰਾ ਦੀ ਰਿਕਵਰੀ ਨਹੀਂ ਹੋ ਰਹੀ ਤਾਂ ਤੀਹ ਦਿਨ ਦਾ ਟਾਈਮ ਹੈ। ਜੇ ਤੀਹ ਦਿਨ ਦੇ ਵਿੱਚ ਨਹੀਂ ਦਿੱਤੀ ਮੇਨਟੇਨੈਂਸ, ਤਾਂ ਉਹਦੀ ਐਕਟ ਦੇ ਵਿੱਚ ਹੀ ਪ੍ਰੋਵਾਈਡ ਕੀਤਾ ਹੋਇਆ, ਉਹਦਾ ਰਿਕਵਰੀ ਦਾ ਤਰੀਕਾ ਦੱਸਿਆ ਹੋਇਆ। ਤੇ ਜੇ ਜਿਹੜਾ ਡਿਸਓਬੇ ਕਰਦਾ ਇਸ ਐਕਟ ਦੀ, ਉਹਦੇ ਵਿੱਚ ਇੱਕ ਤਾਂ ਉਹਨੂੰ ਇੰਪਲੀਮੈਂਟ ਤਾਂ ਹੋਣਾ ਹੀ ਹੋਣਾ ਜਿਹੜਾ ਦੀਵਾਨੀ ਹੱਕ ਹੈ, ਨਾਲ ਉਹਨੂੰ ਜੇਲ੍ਹ ਵੀ ਹੋ ਸਕਦੀ ਹੈ ਤਿੰਨ ਮਹੀਨੇ ਤੱਕ।
ਹੁਣ ਤੱਕ ਇਸ ਤਰ੍ਹਾਂ ਦੇ ਕਿੰਨੇ ਕੁ ਕੇਸ ਅਦਾਲਤਾਂ ਦੇ ਵਿੱਚ ਆਏ ਹੈਗੇ ਜਾਂ ਆਮ ਵੇਖਣ ਦੇ ਵਿੱਚ ਆਇਆ?
ਐਕਚੁਅਲੀ ਸੀਨੀਅਰ ਸਿਟੀਜ਼ਨ ਵਾਲਾ ਐਕਟ ਹੈ ਜਿਹੜਾ ਨਾ, ਉਹ ਅਦਾਲਤ ਦੇ ਵਿੱਚ ਨਹੀਂ ਹੈ। ਉਹਨਾਂ ਦਾ ਐਕਟ ਹੈਗਾ ਇੱਧਰ ਰੈਵਨਿਊ ਵਾਲਿਆਂ ਕੋਲੇ, ਐਸਡੀਐਮ ਵਗੈਰਾ ਕੋਲੇ। ਉਹਨਾਂ ਦੀ ਐਪਲੀਕੇਸ਼ਨ ਉਹੀ ਡਿਸਾਈਡ ਕਰਦੇ ਆ।
ਪਰ ਜਿਹੜੇ ਰੈਵਨਿਊ ਤੇ ਰੈਵਨਿਊ ਦੀ ਗੱਲ ਕਰਦੇ ਹੋ ਤੁਸੀਂ, ਉੱਥੇ ਆਮ ਜ਼ਿਆਦਾ ਜ਼ਿਆਦਾ ਦੇਖਿਆ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ।
ਨਹੀਂ, ਮੈਂ ਮੈਂ ਜਿਵੇਂ ਸਟੇਜ ਤੋਂ ਵੀ ਕਿਹਾ ਸੀ, ਅਸੀਂ ਡੀ ਸਾਹਿਬ ਨੂੰ ਕਹਾਂਗੇ ਵੀ ਡੀ- ਅਹ ਜਿਹੜਾ ਸੀਨੀਅਰ ਸਿਟੀਜ਼ਨ ਨੇ, ਇਹਨਾਂ ਲਈ ਇੱਕ ਟਾਈਮ ਸਲੋਟ ਰੱਖ ਲੈਣ ਗਿਆਰਾਂ ਤੋਂ ਬਾਰਾਂ। ਤੇ ਇਸੇ ਤਰ੍ਹਾਂ ਹੀ ਅਸੀਂ ਸਿਵਲ ਸਰਜਨ ਸਾਹਿਬ ਨੂੰ ਵੀ ਕਹਾਂਗੇ ਵੀ ਟਾਈਮ ਸਲੋਟ ਰੱਖ ਲੈਣ। ਅਸੀਂ ਵੀ ਅਦਾਲਤਾਂ ਦੇ ਵਿੱਚ ਇਹੀ ਸਾਰੀਆਂ ਚ ਕਰਾਂਗੇ ਪੂਰੇ ਡਿਸਟ੍ਰਿਕਟ ਦੇ ਵਿੱਚ ਵੀ ਜਿਹੜਾ ਕੋਈ ਸੀਨੀਅਰ ਸਿਟੀਜ਼ਨ ਦਾ ਕੇਸ ਹੈ, ਉਹ ਸਾਢੇ ਦਸ ਤੋਂ ਸਾਢੇ ਗਿਆਰਾਂ ਪ੍ਰਾਇਓਰਟੀ ਦੇ ਬੇਸ ਤੇ ਟੇਕ ਅਪ ਕਰ ਲਿਆ ਜਾਵੇ।
ਕੋਈ ਇਸ ਤਰ੍ਹਾਂ ਦਾ ਐਡਵੋਕੇਟ ਵੀ ਤੈਨਾਤ ਕੀਤੇ ਗਏ ਆ ਜਿਹੜਾ ਕਿ ਫ੍ਰੀ ਕੇਸ ਲੜ ਸਕਦੇ ਹੈਗੇ, ਜਿਹੜਾ ਕਿ ਬਜ਼ੁਰਗਾਂ ਦੇ?
ਨਹੀਂ, ਉਹ ਤਾਂ ਜਿਹੜਾ ਮਰਜ਼ੀ senior citizen as a old
ਆਪ ਹੀ ਆ ਸਕਦਾ ਸਰ?
ਨਹੀਂ, ਉਹਨੂੰ ਤਾਂ as a matter of right entitled ਲੀਗਲ ਏਡ ਮਿਲਣੀ ਮਿਲਣੀ ਹੈ।
ਉਹਨਾਂ ਨੂੰ ਲੀਗਲ ਏਡ ਮਿਲ ਜਾਣੀ ਹੈ?
ਉਹ ਜਿੱਥੇ ਮਰਜ਼ੀ, ਚਾਹੇ ਸਬ ਡਿਵੀਜ਼ਨ ਤੇ ਲੈ ਲੇ, ਚਾਹੇ ਹੈੱਡਕੁਆਰਟਰ ਤੇ ਲੈ ਲੇ।